ਜਿੰਦਾਬਾਦ! ਰਾਣਾ ਕੇਪੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਾਏ ਮੋਦੀ, ਹਾਏ ਮੋਦੀ!
ਹਾਏ ਕਮਿਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਲੈਕਸ਼ਨ ਕਮਿਸ਼ਨ ਹਾਏ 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 ਹਾਏ! ਇਲੈਕਸ਼ਨ ਕਮਿਸ਼ਨ ਹਾਏ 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 ਹਾਏ! ਮੁਰਦਾਬਾਦ! ਕਮਿਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੋਟ ਚੋਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੋਟ ਚੋਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਵੋਟ ਚੋਰ ਮੁਰਦਾਬਾਦ! ਵੋਟ ਚੋਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਾਏ ਹਾਏ! ਜਿੰਦਾਬਾਦ, ਜਿੰਦਾਬਾਦ!
ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਲੈਕਸ਼ਨ ਕਮਿਸ਼ਨ ਮੁਰਦਾਬਾਦ! ਰਾਹੁਲ ਗਾਂਧੀ ਆਗੇ ਬੜ੍ਹੋ! ਰਾਹੁਲ ਗਾਂਧੀ ਆਗੇ ਬੜ੍ਹੋ!
Indian National Congress ਜਿੰਦਾਬਾਦ! Indian National Congress ਜਿੰਦਾਬਾਦ! Indian National Congress
ਇਹਨਾਂ ਨੂੰ ਝੰਡਾ ਫੜਾਓ ਜਾਂ ਤਖਤੀ ਦਿਓ ਜੀ।
ਦੇਖੋ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! जब जब मोदी डरता है, पुलिस को आगे करता है।
ਨਰਿੰਦਰ ਮੋਦੀ ਹਾਏ ਹਾਏ! ਹਾਏ ਹਾਏ ਹਾਏ! ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਰਿੰਦਰ ਮੋਦੀ ਹਾਏ ਹਾਏ! ਹਾਏ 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 ਹਾਏ! ਨਰਿੰਦਰ ਮੋਦੀ ਹਾਏ ਹਾਏ! ਹਾਏ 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 ਹਾਏ! ਇਲੈਕਸ਼ਨ ਕਮਿਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਏ ਹਾਏ! ਹਾਏ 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 ਹਾਏ!
ਰਾਹੁਲ ਗਾਂਧੀ।
ਰਾਹੁਲ ਗਾਂਧੀ ਆਗੇ ਬੜ੍ਹੋ! ਰਾਹੁਲ ਗਾਂਧੀ ਜਿੰਦਾਬਾਦ! ਨਰਿੰਦਰ ਮੋਦੀ ਹਾਏ ਹਾਏ! ਹਾਏ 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 ਹਾਏ! ਇਲੈਕਸ਼ਨ ਕਮਿਸ਼ਨ ਹਾਏ ਹਾਏ! ਹਾਏ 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 ਹਾਏ! ਨਰਿੰਦਰ ਮੋਦੀ ਹਾਏ ਹਾਏ! ਹਾਏ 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 ਹਾਏ! ਰਾਹੁਲ ਗਾਂਧੀ ਆਗੇ ਬੜ੍ਹੋ! ਹਮ ਤੁਮਹਾਰੇ ਸਾਥ ਹੈਂ। ਰਾਹੁਲ ਗਾਂਧੀ ਆਗੇ ਬੜ੍ਹੋ! ਹਮ ਤੁਮਹਾਰੇ ਸਾਥ ਹੈਂ। ਨਰਿੰਦਰ ਮੋਦੀ ਹਾਏ ਹਾਏ!
ਜਿੰਦਾਬਾਦ! ਰਾਣਾ ਕੇਪੀ ਜਿੰਦਾਬਾਦ! ਸਾਡਾ ਲੀਡਰ ਰਿਹਾ ਕਰੋ! ਰਿਹਾ ਕਰੋ! ਰਿਹਾ ਕਰੋ! ਸਾਡਾ ਲੀਡਰ ਰਿਹਾ ਕਰੋ!
ਜਦ ਮੇਰੀ ਗੱਲ ਹੋਈ ਸੀ, ਗੇਟ ਤੇ, ਹਾਂ, ਠੀਕ ਹੈ ਜੀ, ਫਿਰ ਆਪਾਂ ਅੰਦਰ ਜਾਣ।
ਚਲੋ ਹੁਣ ਤੁਸੀਂ ਸਾਡੇ ਬੰਦਿਆਂ ਨੂੰ ਲਿਆਂਦਾ।
ਅਸੀਂ ਚਾਰ ਬੰਦੇ।
ਉਹ ਗੱਲ ਤਾਂ ਸੁਣੋ।
ਤੁਸੀਂ 50 ਬੰਦੇ।
ਨਹੀਂ, ਨਹੀਂ, ਮੇਰੀ ਗੱਲ ਸੁਣੋ। ਨਹੀਂ, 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 ਨਹੀਂ।
ਚੌਧਰੀ ਸਾਹਿਬ,
ਉਹ ਮੇਰਾ ਮੁੰਡਾ ਡੁੱਬ ਗਿਆ ਉੱਥੇ।
ਹੁਣ ਜਿਹੜੇ ਬੰਦੇ ਡੱਕੇ ਸਾਡਾ ਪ੍ਰੋਟੈਸਟ
ਮੇਰੀ ਗੱਲ ਸੁਣੋ। ਸਾਡਾ ਪ੍ਰੋਟੈਸਟ ਜਿਹੜਾ ਹੋ ਗਿਆ, ਹੁਣ ਸਾਡੇ
जब जब मोदी डरता है, पुलिस को आगे करता है। जब जब मोदी डरता है, पुलिस को आगे करो। रिहा करो, रिहा करो। जब जब मोदी डरता है, पुलिस को आगे करता है। जब जब मोदी डरता
ਤੁਹਾਨੂੰ ਪਤਾ ਅਫਸਰਾਂ ਨਾਲ ਗੱਲ ਕਰਨੀ ਪੈਂਦੀ ਹੈ, ਠੀਕ ਹੈ?
ਨਹੀਂ, ਨਹੀਂ, ਗੱਲ ਕਰ ਲਓ।
ਅੰਦਰ ਮੈਂ ਲਿਆਂਦਾ, ਹਾਂ।
ਫਿਰ ਐਂ ਕਰੋ ਜੀ, ਫਿਰ ਸਾਨੂੰ ਵੀ ਅੰਦਰ ਹੀ ਡੱਕ ਲਓ।
ਸਾਨੂੰ ਵੀ ਅੰਦਰ ਕਰੋ ਫਿਰ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ! ਅੰਦਰ ਲਓ ਨਾ।
ਫਿਰ ਸਾਨੂੰ ਵੀ ਲੈ ਲਓ ਜੀ ਅੰਦਰ।
ਨਰਿੰਦਰ ਮੋਦੀ ਹਾਏ ਹਾਏ! ਹਾਏ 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 ਹਾਏ! ਨਰਿੰਦਰ ਮੋਦੀ ਹਾਏ ਹਾਏ!
ਸਾਡੇ ਲੀਡਰ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ! ਸਾਡੇ ਲੀਡਰ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ! ਜਬ ਜਬ ਮੋਦੀ ਡਰਦਾ ਹੈ।
ਕਮਿਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਲੈਕਸ਼ਨ ਕਮਿਸ਼ਨ ਹਾਏ ਹਾਏ! ਹਾਏ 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 ਹਾਏ! ਇਲੈਕਸ਼ਨ ਕਮਿਸ਼ਨ ਹਾਏ ਹਾਏ!
ਹਾਏ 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 ਹਾਏ!
ਮੁਰਦਾਬਾਦ! ਕਮਿਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਵੋਟ ਚੋਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੋਟ ਚੋਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਵੋਟ ਚੋਰ ਮੁਰਦਾਬਾਦ! ਵੋਟ ਚੋਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੁਲਿਸ ਨਾਲ ਜਿਹੜੀ ਸਾਡੀ ਅੱਜ ਝੜਪ ਹੋਈ ਹੈ, ਉਹ ਇਸ ਕਾਰਨ ਹੋਈ ਹੈ ਕਿਉਂਕਿ ਅਸੀਂ ਉੱਥੇ ਪੁਤਲਾ ਜਲਾਣਾ ਸੀ ਚੋਣ ਕਮਿਸ਼ਨ ਦਾ ਤੇ ਪੁਲਿਸ ਨੇ ਸਾਨੂੰ ਉਹ ਕਰਨ ਨਹੀਂ ਦਿੱਤਾ, ਤਾਂ ਸਾਡੀ ਧੱਕਾ ਮੁੱਕੀ ਹੋਈ ਹੈ ਪੁਲਿਸ ਨਾਲ। ਪਰ ਮੈਂ ਫੇਰ ਤੇ ਇਹ ਕਹੂੰਗਾ, ਪੁਲਿਸ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ, ਇਹ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ। ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਹੋਮ ਡਿਪਾਰਟਮੈਂਟ ਦੇ ਅਧੀਨ ਆਂਦਾ ਹੈ, ਤਾਂ ਇਹ ਸਾਰਾ ਕੁਝ ਜੋ ਹੈ, ਇਹ ਸਾਡੇ ਜਿਹੜੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਜੀ, ਬੀਜੇਪੀ ਦੀ ਸਰਕਾਰ, ਉਹਨਾਂ ਦੇ ਅੰਡਰ ਹੈ, ਤਾਂ ਇਹ ਆਪਣੇ ਹਿਸਾਬ ਨਾਲ ਚਲਾ ਸਕਦੇ ਨੇ। ਪਰ ਸਾਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਅਸੀਂ ਆਪਣੀ ਲੜਾਈ ਲੜਦੇ ਰਵਾਂਗੇ। ਤੁਹਾਡੇ ਰਾਹੀਂ, ਮੈਂ ਮੀਡੀਆ ਦੇ ਰਾਹੀਂ ਮੈਂ ਇਹ ਰਿਕੁਐਸਟ ਕਰਨਾ ਚਾਹੂੰਗਾ ਸੁਪਰੀਮ ਕੋਰਟ ਨੂੰ ਕਿ ਉਹ ਸੁਓ ਮੋਟੋ ਕੋਗਨੀਸੈਂਸ ਲੈ ਕੇ ਇਹ ਜਿਹੜੇ ਪਿੱਛੇ ਜਿਹੜੇ ਇਲੈਕਸ਼ਨ ਹੋਈ, ਜਿਹੜੀ ਇੰਨੀ ਧਾਂਦਲੀ ਹੋਈ ਹੈ, ਇਹਦੇ ਖਿਲਾਫ ਉਹ ਐਕਸ਼ਨ ਲੈਣ ਤੇ ਜਿਹੜੇ ਪੁਰਾਣੇ ਇਲੈਕਸ਼ਨ ਹੋਏ ਨੇ ਲੋਕ ਸਭਾ ਦੇ, ਉਹਨੂੰ ਰੱਦ ਕਰਕੇ ਦੁਬਾਰਾ ਇਲੈਕਸ਼ਨ ਕਰਾਏ ਜਾਣ।
ਦੁਨੀਆ ਦੇ ਅੰਦਰ ਇਹ ਪਤਾ ਹੈ ਕਿ ਨਰਿੰਦਰ ਮੋਦੀ, ਨਰਿੰਦਰ ਮੋਦੀ ਦੇ ਅਫਸਰਾਂ, ਕਿਉਂਕਿ ਪੰਜਾਬ 'ਚ ਗਵਰਨਰ ਨਰਿੰਦਰ ਮੋਦੀ ਦਾ ਹੈ। ਜੇ ਗਵਰਨਰ ਨਰਿੰਦਰ ਮੋਦੀ ਦਾ ਹੈ ਤਾਂ ਪੁਲਿਸ ਤੇ ਉਹਦਾ ਸਿੱਧਾ ਦਖਲ ਹੈ। ਅਸੀਂ ਅਕਸਰ ਕਹਿੰਦੇ ਹਾਂ, ਸਾਰੇ ਇੱਕ ਆਵਾਜ਼ 'ਚ ਕਹਿਣਗੇ ਕਿ जब जब मोदी डरता है,
पुलिस को आगे करता है।
जब जब मोदी डरता है,
पुलिस को आगे करता है।
ਭਾਰਤ ਦੇਸ਼ ਹੈ, ਇਹ ਦੁਨੀਆ ਭਰ ਦੇ ਅੰਦਰ ਲੋਕਤਾਂਤਰਿਕ ਦੇਸ਼ ਮੰਨਿਆ ਗਿਆ। ਜਦੋਂ ਲੋਕਤੰਤਰ ਤੇ ਪ੍ਰਜਾਤੰਤਰ ਤੇ ਡਾਕਾ ਪਊਗਾ ਤਾਂ ਰਾਹੁਲ ਗਾਂਧੀ ਦੀ ਫੌਜ, ਇੰਡੀਅਨ ਨੈਸ਼ਨਲ ਕਾਂਗਰਸ ਦਾ ਕੱਲਾ ਕੱਲਾ ਸਿਪਾਹੀ ਲੋਕਤੰਤਰ ਦੀ ਰਾਖੀ ਲਈ, ਭਾਰਤ ਦੇ ਸੰਵਿਧਾਨ ਦੀ ਰਾਖੀ ਲਈ ਸੜਕਾਂ ਪਰ ਉਤਰੇਗਾ, ਜੇਲ੍ਹਾਂ 'ਚ ਜਾਏਗਾ। ਲੇਕਿਨ ਇਹ ਹਰਗਿਜ਼ ਨਹੀਂ ਹੋਏਗਾ ਕਿ ਇਸ ਪ੍ਰਜਾਤੰਤਰ ਦੇ ਅੰਦਰ ਪ੍ਰਾਈਮ ਮਿਨਿਸਟਰ ਵੋਟ ਨਾਲ ਚੁਣਿਆ ਜਾਂਦਾ ਹੋਵੇ, ਲੇਕਿਨ ਉਹ ਵੋਟ ਚੋਰੀ ਦੀ ਹੋਵੇ। ਕਾਂਗਰਸੀਆਂ ਦੀ ਵੋਟ ਹੋਵੇ ਤਾਂ ਬਿਹਾਰ 'ਚ ਕੱਟਤੀ ਜਾਵੇ, ਜੇ ਚੋਰੀ ਦੀ ਵੋਟ ਹੋਵੇ ਤਾਂ ਇੱਕ ਘਰਾਂ ਦੇ ਅੰਦਰ 80-80 ਵੋਟਾਂ, 100-100 ਵੋਟਾਂ ਇੱਕੋ ਐਡਰੈਸ ਤੇ ਬਣਾਈਆਂ ਜਾਣ। ਰਾਹੁਲ ਗਾਂਧੀ ਦੇ ਝੰਡਾ ਬਰਦਾਰ, ਸਾਡੇ ਕੈਪਟਨ, ਸਾਡੇ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਦੇ ਝੰਡਾ ਬਰਦਾਰ, ਸਾਡੇ ਜ਼ਿਲ੍ਹੇ ਦੇ ਲੀਡਰ ਰਾਣਾ ਕੇਪੀ ਜੀ ਦੇ ਝੰਡਾ ਬਰਦਾਰ ਇਹ ਗੱਲ ਬਿਲਕੁਲ ਮਨਜ਼ੂਰ ਨਹੀਂ ਕਰਨਗੇ। ਰਾਹੁਲ ਗਾਂਧੀ ਜੀ ਨੇ ਸੁਨੇਹਾ ਦਿੱਤਾ ਕਿ ਲੋਕਤੰਤਰ ਦੀ ਰਾਖੀ ਦੇ ਲਈ ਜੇਲ੍ਹ ਜਾਣਾ ਪਵੇ, ਜਾਨ ਦੇਣੀ ਪਵੇ, ਅਸੀਂ ਸੰਵਿਧਾਨ ਦੀ ਰਾਖੀ ਕਰਾਂਗੇ, ਲੋਕਤੰਤਰ ਦੀ ਰਾਖੀ ਕਰਾਂਗੇ। ਅਸੀਂ ਇੰਡੀਅਨ ਇਲੈਕਸ਼ਨ ਕਮਿਸ਼ਨ ਨੂੰ ਲੋਕਾਂ ਦੀ ਕਚਹਿਰੀ 'ਚ ਨੰਗਾ ਕਰਾਂਗੇ, ਤਾਂ ਜੋ ਜਦੋਂ ਦੁਬਾਰਾ ਮੁਲਕ ਦੇ ਅੰਦਰ ਚੋਣਾਂ ਹੋਣ, ਲੋਕਾਂ ਨੂੰ ਇਸ ਗੱਲ ਦਾ ਖਦਸ਼ਾ ਨਾ ਹੋਵੇ ਕਿ ਸਾਡੀ ਵੋਟ ਚੋਰੀ ਹੋ ਰਹੀ ਹੈ। ਸੋ ਸਾਰੇ ਆਓ ਨਾਰਾ ਲਾਈਏ ਜ਼ਿਲ੍ਹਾ ਕਾਂਗਰਸ ਦੀ ਅਗਵਾਈ 'ਚ, ਰਾਹੁਲ ਗਾਂਧੀ आगे बढ़ो,
हम तुम्हारे साथ हैं।
ਰਾਹੁਲ ਗਾਂਧੀ आगे बढ़ो,
हम तुम्हारे साथ।
ਇਲੈਕਸ਼ਨ ਕਮਿਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਲੈਕਸ਼ਨ ਕਮਿਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਦੇਖੋ, ਇਹ ਜਿਹੜਾ ਸਾਡਾ ਪ੍ਰੋਟੈਸਟ ਅੱਜ ਹੋਇਆ ਹੈ, ਇਹਦੇ ਨਾਲ ਮੈਨੂੰ ਤਾਂ ਇਹ ਲੱਗਦਾ ਵੀ ਹੁਣ ਜਿਹੜੇ ਵੋਟ ਚੋਰ ਨੇ, ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਹੋਣੀਆਂ ਕਿ ਹੁਣ ਅੱਗੇ ਤੋਂ ਵੋਟ ਚੋਰੀ ਨਹੀਂ ਹੋਣੀ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਅੱਡ-ਅੱਡ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਏ ਨੇ, ਉੱਥੇ ਜਦੋਂ ਇਲੈਕਸ਼ਨ ਹੋਣ ਤੋਂ ਬਾਅਦ ਰਿਜ਼ਲਟ ਆਉਂਦਾ ਤੇ ਲੋਕਾਂ 'ਚ ਬੜੀ ਮਾਯੂਸੀ ਹੁੰਦੀ ਸੀਗੀ। ਲੋਕ ਸੜਕਾਂ ਤੇ ਵੀ ਉਤਰੇ ਨੇ। ਤੁਸੀਂ ਮਹਾਰਾਸ਼ਟਰ ਦੀ ਗੱਲ ਕਰ ਲਓ, ਲੋਕ ਸੜਕਾਂ ਤੇ ਉਤਰ ਗਏ। ਉਹਨਾਂ ਦਾ ਇੱਕੋ ਹੀ ਕੁਐਸਚਨ ਸੀਗਾ ਵੀ ਵੋਟ ਤਾਂ ਅਸੀਂ ਇਹਨੂੰ ਪਾਈ ਨਹੀਂ ਬੀਜੇਪੀ ਨੂੰ, ਇਹਦੀ ਸਰਕਾਰ ਕਿਵੇਂ ਬਣ ਗਈ? ਉਹ ਸਰਕਾਰ ਚੋਰੀ ਦੀ ਵੋਟ ਨਾਲ ਬਣੀ ਹੈ। ਹੁਣ ਬਿੱਲੀ ਥੈਲਿਓਂ ਬਾਹਰ ਆ ਗਈ, ਲੋਕਾਂ ਨੂੰ ਪਤਾ ਲੱਗ ਗਿਆ। ਅਸੀਂ ਹੁਣ ਘਰ ਘਰ ਜਾ ਕੇ, ਹਰ ਇੱਕ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਜਾਗਰੂਕ ਕਰਾਂਗੇ ਲੋਕਾਂ ਨੂੰ ਵੀ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਹੁਣ ਤੁਹਾਡੀ ਵੋਟ ਚੋਰੀ ਨਹੀਂ ਹੋਣ ਦੇਵਾਂਗੇ।